40 ਡਿਗਰੀ ਤੋਂ ਲੈ ਕੇ 46 ਡਿਗਰੀ ਤੱਕ ਤਾਪਮਾਨ ਹੈ। ਔਰ ਸਭ ਤੋਂ ਅਹਿਮ ਖਬਰ ਇਹ ਹੈ ਕਿ ਹਰਿਆਣਾ ਦੇ ਜਿਹੜੇ 10 ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇੰਨੀ ਜ਼ਿਆਦਾ ਤੇਜ਼ ਗਰਮੀ ਪੈ ਰਹੀ ਹੈ। ਔਰ ਬਹੁਤ ਤੇਜ਼ ਗਰਮੀ ਦੇ ਕਰਕੇ ਜਿਹੜੇ ਆਮ ਤੌਰ ਤੇ ਲੋਕ ਕੰਮਾਂ ਕਾਰਾਂ ਦੇ ਲਈ ਘਰ ਤੋਂ ਬਾਹਰ ਨਿਕਲਦੇ ਨੇ, ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਜਿਹੜੇ ਮਜਬੂਰੀ ਵਾਸਤੇ ਲੋਕਾਂ ਨੂੰ ਬਾਹਰ ਨਿਕਲਣਾ ਪੈਂਦਾ ਹੈ, ਤਾਂ ਕਿਸ ਤਰੀਕੇ ਦੇ ਨਾਲ ਉਹ ਮਹਿਸੂਸ ਕਰ ਰਹੇ ਨੇ ਇਸ ਤੇਜ਼ ਗਰਮੀ ਨੂੰ, ਕਿਉਂਕਿ ਇਸ ਵਾਰ ਇਹ ਵੀ ਕਿਹਾ ਗਿਆ ਕਿ ਅਗੇਤੀ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ। ਜੂਨ ਦੇ ਮਹੀਨੇ ਚ ਅਮੂਮਨ ਤੌਰ ਤੇ ਅਜਿਹੀ ਗਰਮੀ ਜਿਹੜੀ ਹੈ ਉਹ ਮਹਿਸੂਸ ਕੀਤੀ ਜਾਂਦੀ ਸੀ। ਤਾਂ ਟੈਂਪਰੇਚਰ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਕਿੱਥੇ ਕਿੰਨਾ ਟੈਂਪਰੇਚਰ ਹੈ। ਦਿੱਲੀ ਦੇ ਵਿੱਚ 48 ਡਿਗਰੀ ਮੈਕਸਿਮਮ ਟੈਂਪਰੇਚਰ ਔਰ ਇਸੇ ਤਰੀਕੇ ਬਠਿੰਡਾ ਦੇ ਵਿੱਚ 45 ਡਿਗਰੀ ਔਰ ਉਸ ਤੋਂ ਬਾਅਦ ਵੱਖੋ ਵੱਖ ਹੋਰ ਜ਼ਿਲ੍ਹਿਆਂ ਦਾ ਅਸੀਂ ਲਗਾਤਾਰ ਇਸੇ ਤਰੀਕੇ ਟੈਂਪਰੇਚਰ ਜਿਹੜਾ ਤੁਹਾਡੇ ਤੱਕ ਪਹੁੰਚਾਦੇ ਰਵਾਂਗੇ। ਤਾਂ ਸਿੱਧਾ ਰੁਖ ਕਰਦੇ ਹਾਂ ਕਪੂਰਥਲਾ ਤੋਂ ਸੰਦੀਪ ਓਬਰਾਏ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ, ਦੀਪਕ ਸਿੰਗਲਾ ਮੋਗਾ ਤੋਂ ਲਾਈਵ ਮੌਜੂਦ ਨੇ, ਇਸੇ ਤਰੀਕੇ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ, ਤਾਂ ਸੰਗਰੂਰ ਤੋਂ ਚਰਨਜੀਤ ਕੌਸ਼ਲ ਸਾਡੇ ਨਾਲ ਫੋਨ ਲਾਈਵ ਜੁੜ ਚੁੱਕੇ ਨੇ ਔਰ ਅਸੀਂ ਅਪਡੇਟ ਲਵਾਂਗੇ ਕਿ ਕਿੰਨੀ ਜ਼ਿਆਦਾ ਇਸ ਵੇਲੇ ਅੱਤ ਦੀ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ। ਤਾਂ ਸਭ ਤੋਂ ਪਹਿਲਾਂ ਸੰਗਰੂਰ ਦਾ ਰੁਖ ਕਰਦੇ ਹਾਂ, ਚਰਨਜੀਤ ਕੌਸ਼ਲ ਦਾ ਰੁਖ ਕਰਦੇ ਹਾਂ। ਚਰਨਜੀਤ, ਸੰਗਰੂਰ ਦਾ ਜ਼ਿਕਰ ਕੀਤਾ ਜਾਵੇ, ਕਿਉਂਕਿ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਸਿਆਸੀ ਗਰਮੀ ਤਾਂ ਇੱਕ ਪਾਸੇ ਬੇਹੱਦ ਜ਼ਿਆਦਾ ਹੈ ਹੀ ਹੈ, ਪਰ ਦੂਸਰੇ ਪਾਸੇ ਜੋ ਇਹ heat wave ਚੱਲ ਰਹੀ ਹੈ, red alert ਦੇ ਮੁਤਾਬਿਕ ਬੇਹੱਦ ਹੀ ਜ਼ਿਆਦਾ ਗਰਮੀ ਮਹਿਸੂਸ ਹੋ ਰਹੀ ਹੈ। ਕੀ ਕੁਝ ਰਿਪੋਰਟ ਹੈ ਸੰਗਰੂਰ ਦੀ?
ਤਾਂ ਬਿਲਕੁਲ ਗੁਰਜੋਤ, ਅਗਰ ਗੱਲ ਕਰੀਏ ਜਿੱਥੇ ਸਿਆਸੀ ਗਰਮੀ ਜਿਹੜੀ ਹੈਗੀ ਆ ਵੱਧਦੀ ਨਜ਼ਰ ਆ ਰਹੀ ਆ, ਉੱਥੇ ਹੀ ਜਿਹੜੀ ਹੈਗੀ ਆ ਮੌਸਮੀ ਗਰਮੀ ਵੀ ਆਪਣਾ ਹੁਣ ਪ੍ਰਕੋਪ ਦਿਖਾਉਂਦੀ ਨਜ਼ਰ ਆ ਰਹੀ ਆ। ਲਗਾਤਾਰ ਜਿਹੜਾ ਹੈਗਾ ਦਿਨ ਦਾ ਪਾਰਾ ਬਹੁਤ ਜ਼ਿਆਦਾ ਹਾਈ ਹੋ ਜਾਂਦਾ। ਮੌਸਮ ਵਿਭਾਗ ਨੇ ਪੂਰੀ ਚੇਤਾਵਨੀ ਦੇ ਦਿੱਤੀ ਹੈ ਕਿ 5-6 ਦਿਨ ਜਿਹੜਾ ਹੈਗਾ ਪਾਰਾ ਇਸੇ ਤਰੀਕੇ ਨਾਲ ਆਪਣਾ ਪ੍ਰਕੋਪ ਦਿਖਾਏਗਾ। ਜਿਹੜਾ ਸੂਰਜ ਹੈਗਾ, ਸੂਰਜ ਬਿਲਕੁਲ ਸਿੱਧੇ ਤਰੀਕੇ ਦੇ ਨਾਲ ਜਿਹੜਾ ਹੈਗਾ ਹਮਲਾ ਕਰੂਗਾ, ਕਿਉਂਕਿ ਧੁੱਪ ਦੇ ਵਿੱਚ ਹੁਣ ਖੜਨਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਆ। ਚੋਣਾਂ ਚੱਲ ਰਹੀਆਂ ਨੇ, ਲੋਕ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਆਪਣਾ ਕੰਮ ਕਰਦੇ ਦਿਖਾਈ ਦੇ ਰਹੇ ਨੇ, ਪਰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਬੱਚਿਆਂ ਨੂੰ ਵੀ ਕਰਨਾ ਪੈ ਰਿਹਾ ਸੀ। ਤਾਂ ਹੁਣ ਬੱਚਿਆਂ ਨੂੰ ਜ਼ਰੂਰ ਰਾਹਤ ਮਿਲੀ ਆ, 12 ਵਜੇ ਤੱਕ ਬੱਚੇ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਣਗੇ, ਛੁੱਟੀ ਹੋ ਜਾਊਗੀ। ਸਵੇਰੇ 7 ਵਜੇ ਤੋਂ ਲੈ ਕੇ ਜਿਹੜੇ ਨੇ ਸਕੂਲ ਲੱਗਣਗੇ। ਤਾਂ ਇੱਧਰ ਸਾਡੇ ਨਾਲ ਕੁਝ ਲੋਕ ਬੈਠੇ ਨੇ, ਗਰਮੀ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਕਹਿੰਦੇ ਇੱਕ ਰੁੱਖ 100 ਸੁੱਖ, ਤਾਂ ਦਰਖਤ ਬਚਾ ਰਿਹਾ। ਬਾਪੂ, ਗਰਮੀ ਕਿੰਨੀ ਕੁ ਹੁਣ?
ਗਰਮੀ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਹੈ ਜੀ।
ਦਰਖਤ ਤੋਂ ਛਾਂ 'ਚ ਬੈਠੇ ਹੋ?
ਹਾਂਜੀ।
ਸਵੇਰ ਤਾਂ ਠੀਕ ਆ, ਪਰ ਹੁਣ ਗਰਮੀ ਬਹੁਤ ਜ਼ਿਆਦਾ, ਪਾਰਾ ਵੱਧ ਜਾਂਦਾ।
ਹਾਂਜੀ, ਅਸੀਂ ਘਰੇ ਨਹੀਂ ਗਏ ਹੈਗੇ, ਗਰਮੀ ਇੰਨੀ ਪੈਂਦੀ ਆ, ਘਰੇ ਵੀ ਬਾਹਰ ਵੀ ਬੇਹਿਸਾਬ ਹੀ ਪੈ ਰਹੀ ਹੈ ਜੀ। ਇੰਨੀ ਆ ਜੀ, ਗੱਲ ਕਰਨ ਨੂੰ ਵੀ ਸਾਡੀ ਗਰਮੀ ਲੱਗਦੀ ਆ, ਕੀ ਕਰੀਏ, ਇੰਨੀ ਗਰਮੀ ਤਾਂ ਮੈਂ ਕਹਿੰਦਾ ਦੇਖੀ ਨਹੀਂ ਕੋਈ ਉਹਦੀ ਇੰਨੀ।
2-4 ਦਿਨ ਪਹਿਲਾਂ ਗੱਲ ਕਰੀਏ ਮੌਸਮ ਠੀਕ ਸੀ, ਤਾਂ ਇੱਕਦਮ ਮੌਸਮ ਦੇ ਵਿੱਚ ਫਰਕ ਪਿਆ।
ਹਾਂ, 2-4 ਦਿਨਾਂ ਤੋਂ ਲਾ ਕੇ ਇੰਨਾ ਮੌਸਮ ਵੱਧ ਗਿਆ ਬੇਹਿਸਾਬ, ਇਹ ਠੀਕ ਕਿਵੇਂ ਹੋਊਗਾ ਹੁਣ?
ਕੰਮ ਕਾਰ ਕੀ ਕਰਦੇ ਤੁਸੀਂ?
ਅਸੀਂ ਤਾਂ ਹੈ ਤਾਂ ਵਿਹਲੇ, ਘਰੇ ਵੀ ਵਿਹਲੇ ਆ।
ਪਰ ਕਿਤੇ ਸਮਾਂ ਦੁਪਹਿਰ ਕਰਨੀ ਵੀ ਔਖੀ ਹੋ ਜਾਂਦੀ ਹੈ।
ਹਾਂ, ਦੁਪਹਿਰੇ ਇੰਨੇ, ਰਾਤ ਨੂੰ ਵੀ ਇੰਨੇ ਆ, ਮੰਜੇ ਤੇ ਇਕੱਲੇ ਪੈ ਨਹੀਂ ਸਕਦੇ। ਦੋ ਦੋ ਪੱਖੇ ਲਾਉਣੇ ਆ, ਫੇਰ ਵੀ ਗਰਮੀ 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 ਹੋ ਰਹਿੰਦੇ ਆ, ਇੰਨੀ ਗਰਮੀ ਆ।
ਹਜੇ ਤਾਂ ਮਈ ਚੱਲ ਰਿਹਾ, ਮਈ ਦੇ 10 ਦਿਨ ਪਏ ਨੇ, ਜੂਨ ਪਿਆ, ਜੁਲਾਈ ਪਈ ਆ, ਆਉਣ ਵਾਲਾ ਸਮਾਂ ਕਿਵੇਂ ਲੱਗਦਾ ਫਿਰ?
ਉਹਨਾਂ ਦਾ ਸਮਾਂ ਅਸੀਂ ਦੇਖ ਕੇ ਹੈਰਾਨ ਹੁੰਦੇ ਆ ਵੀ ਉਹ ਸਮਾਂ ਕਿਵੇਂ ਲੱਗੂਗਾ। ਅਜੇ ਤਾਂ 10 11 ਦਿਨ ਇਸੇ ਦੇ ਮਈ ਦੇ ਹੀ ਪਏ ਨੇ, ਫਿਰ ਜੂਨ ਆਊਗਾ, ਫਿਰ ਜੁਲਾਈ ਆਊਗੀ, ਵੀ ਉਹ ਕਿਵੇਂ ਕੱਟਾਂਗੇ।
ਤਾਂ ਦੁਪਹਿਰ ਦੁਪਹਿਰਾ ਦਰਖਤਾਂ ਥੱਲੇ ਕੱਢਦੇ ਹੋ?
ਹਾਂ, ਵੀ ਦੁਪਹਿਰੇ ਦੁਪਹਿਰੇ ਅਸੀਂ ਦਰਖਤਾਂ ਥੱਲੇ ਆ ਜਾਂਦੇ ਆ, ਵੀ ਤਾਂ ਸਾਡਾ ਟਾਈਮ ਮਸਾਂ ਲੱਗਦਾ।
ਲੱਗਦਾ ਵੀ ਹਾਂ ਜਿਹੜੇ ਦਰਖਤ ਨੇ ਕਿਤੇ ਨਾ ਕਿਤੇ ਬਚਾਉਂਦੇ ਨੇ, ਹੁਣ ਤਾਂ ਲੋਕ ਵੀ ਵੱਢੀ ਜਾਂਦੇ ਨੇ।
ਬਚਾਉਂਦੇ ਨੇ ਜੀ। ਜਿਹੜੇ ਦਰਖਤ ਨੇ ਇਹ ਜੀ ਲਾਉਣੇ ਚਾਹੀਦੇ ਨੇ, ਵੱਢਣੇ ਨਹੀਂ ਚਾਹੀਦੇ। ਇਹ ਅਸੀਂ ਆਮ ਕਹਿੰਦੇ ਆ ਲੋਕਾਂ ਨੂੰ ਵੀ ਇੱਕ ਦਰਖਤ 100 ਸੁੱਖ ਦਿੰਦਾ।
ਤਾਂ ਬਿਲਕੁਲ। ਬਾਈ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੱਗੀ ਹੈ ਜੀ।
ਕਿਵੇਂ ਦੇਖਦੇ ਹੋ ਜੱਗੀ ਸਾਹਿਬ, ਗਰਮੀ ਲਗਾਤਾਰ ਵੱਧ ਗਈ, 1 ਲੱਖ ਪਾਰੇ ਨੇ ਕਹਿੰਦੇ ਸਪਾਟ ਮਾਰੀ, 5-6 ਦਿਨ ਕਹਿੰਦੇ ਗਰਮੀ ਇਹੋ ਜਿਹੀ ਹੋਰ ਪੈਣੀ ਹੈ ਵਧੀਆ ਕੜਾਕੇ ਦੀ।
ਹਾਂਜੀ ਹਾਂਜੀ, ਸੁਣਦੇ ਆ ਜੀ, ਖਬਰਾਂ ਸੁਣੀਆਂ ਨੇ ਜੀ, ਕਹਿੰਦੇ ਗਰਮੀ ਪੈਣੀ। ਕੱਲ ਮੈਂ ਪਰਸੋਂ ਪਟਿਆਲੇ ਗਿਆ ਜੀ, ਮੈਂ ਸਕੂਟਰੀ ਉੱਤੇ ਆਪਣੀ ਬੇਟੀ ਨੂੰ ਲੈ ਕੇ ਗਿਆ ਸੀ ਹਸਪੀਟਲ ਵਿੱਚ ਜੀ, ਤੇ ਮੇਰਾ ਨਾ ਜੀ ਮੱਥਾ ਸੜੇ ਜੀ, ਪੈਰ ਵੀ ਸੜਨ ਦੀ ਸਕੂਟਰੀ ਦੇ ਉੱਤੇ ਜੀ।
ਜੀ ਚਰਨਜੀਤ ਜੀ।
ਤਾਂ ਤਪਸ਼ ਪੂਰੀ ਆ,
ਪੂਰੀ ਤਪਸ ਹੈ ਜੀ। ਮੈਂ ਰਸਤੇ ਵਿੱਚ 3-4 ਵਾਰ ਆਪਣੀ ਬੇਟੀ ਨੂੰ ਖੜਾ ਕੇ ਪਾਣੀ ਪਿਆਇਆ ਜੀ।
ਤਾਂ ਸਫ਼ਰ ਕਰਨਾ ਵੀ ਕਾਫੀ ਮੁਸ਼ਕਿਲ ਹੋ ਰਿਹਾ। ਤੁਹਾਨੂੰ ਪਹਿਲਾਂ ਇਹ ਮੈਂ ਇਸ ਵਾਰ ਥੋੜੀ ਜਿਹੀ ਇੱਕ ਵਾਰ ਤਸਵੀਰ ਦਿਖਾ ਦਾਂ ਵੀ ਜਿਹੜੇ ਚੁਣਾਵੀ ਗਰਮੀ ਆ ਉਹ ਵੱਧਦੀ ਜਾ ਰਹੀ ਆ ਅਲੱਗ-ਅਲੱਗ।
ਬਿਲਕੁਲ ਚਰਨਜੀਤ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਹੋਰ ਜ਼ਿਲ੍ਹਿਆਂ ਤੋਂ ਵੀ ਰਿਪੋਰਟ ਲੈ ਲਈਏ। ਅੰਮ੍ਰਿਤਸਰ ਦਾ ਰੁਖ ਕਰਦੇ ਹਾਂ, ਰਾਜੀਵ ਸ਼ਰਮਾ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤਸਰ ਦੇ ਵਿੱਚ ਰਾਜੀਵ, ਠੰਡ ਦਾ ਜ਼ਿਕਰ ਕਰੀਏ ਉਹ ਵੀ ਕੜਾਕੇ ਦੀ ਪੈਂਦੀ ਹੈ, ਔਰ ਜੇਕਰ ਗਰਮੀ ਦਾ ਜ਼ਿਕਰ ਕਰੀਏ ਤਾਂ ਉਹ ਵੀ ਬਹੁਤ ਜ਼ਿਆਦਾ ਤਾਪਮਾਨ ਹੁੰਦਾ ਹੈ, ਬਾਰਡਰ ਦੇ ਨਾਲ ਲੱਗਦਾ ਏਰੀਆ ਹੈ। ਚਰਨਜੀਤ ਜ਼ਿਕਰ ਕਰ ਰਹੇ ਸੀ ਕਿ ਬੱਚਿਆਂ ਨੂੰ ਕਿਤੇ ਨਾ ਕਿਤੇ ਰਾਹਤ ਮਹਿਸੂਸ ਹੋਈ ਹੈ 7 ਵਜੇ ਤੋਂ 12 ਵਜੇ ਤੱਕ, ਪਰ ਕੀ ਲੱਗਦਾ ਹੈ ਕਿਉਂਕਿ ਛੁੱਟੀ ਵੇਲੇ 12 ਵਜੇ ਪੂਰਾ ਅਸੀਂ ਕਹਿ ਸਕਦੇ ਹਾਂ ਕਿ ਤਾਪਮਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ, ਪੂਰੀ ਤਪਸ਼ ਹੁੰਦੀ ਹੈ ਸੂਰਜ ਦੀ।
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਹਰਿਆਣੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ, ਤਾਂ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ 7 ਵਜੇ ਜਿਹੜੇ ਸਕੂਲ ਹੈ ਉਹ ਲੱਗੇ ਸੀ ਔਰ 12 ਵਜੇ ਜਿਹੜੀ ਛੁੱਟੀ ਹੈ ਬੱਚਿਆਂ ਨੂੰ ਹੋਣੀ ਹੈ, ਪਰ ਹਾਲੇ 11 ਵਜੇ ਦਾ ਸਮਾਂ ਹੈ, ਪਰ ਬਹੁਤ ਜ਼ਿਆਦਾ ਤਾਪਮਾਨ ਜੋ ਹੈ, ਤਪਿਸ਼ ਹੈ ਮੌਸਮ ਦੇ ਵਿੱਚ। ਤਾਂ ਆਮ ਜਿਹੜੇ ਲੋਕ ਨੇ ਜਿਹਨੂੰ ਕੁਝ ਬਹੁਤ ਕੋਈ ਜ਼ਰੂਰੀ ਕੰਮ ਹੈ ਉਹ ਤਾਂ ਘਰੋਂ ਨਿਕਲਦਾ ਹੈ, ਪਰ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੀ ਤਾਂ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਵੀ ਬਹੁਤ ਔਖੀ ਹੈ ਅੱਜ ਕੱਲ੍ਹ, ਕਿਉਂਕਿ ਚੋਣਾਂ ਦਾ ਸੀਜ਼ਨ ਹੈ ਔਰ ਚੋਣ ਕਮਿਸ਼ਨ ਦੇ ਵੱਲੋਂ ਕਈ ਤਰ੍ਹਾਂ ਦੀਆਂ ਹਦਾਇਤਾਂ ਨੇ।
ਹੂੰ
ਤਾਂ ਗਰਮੀ ਦੇ ਵਿੱਚ ਪੁਲਿਸ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਧੁੱਪ ਬਹੁਤ ਜ਼ਿਆਦਾ, ਹਾਲਾਂਕਿ ਪੁਲਿਸ ਕਮਿਸ਼ਨਰ ਵੱਲੋਂ ਇਹਨਾਂ ਦੇ ਲਈ ਇਸ ਤਰੀਕੇ ਦੇ ਜਿਹੜੇ ਸ਼ੈੱਡ ਨੇ ਉਹ ਜ਼ਰੂਰ ਤਿਆਰ ਕਰਵਾਏ ਆ ਕਿ ਜੇਕਰ ਧੁੱਪ ਬਹੁਤ ਜ਼ਿਆਦਾ ਹੈ ਜਾਂ ਥੋੜਾ ਸਮਾਂ ਉਹਨਾਂ ਨੂੰ ਵਿੱਚੋਂ ਕੋਈ ਰੋਟੀ ਖਾਣ ਦਾ ਜਾਂ ਕਦੋਂ ਮਿਲਦਾ ਤਾਂ ਇਸ ਸ਼ੈੱਡ ਥੱਲੇ ਬੈਠ ਜਾਂਦੇ ਨੇ। ਪਰ ਧੁੱਪ ਦੇ ਵਿੱਚ ਡਿਊਟੀ ਕਰਦੇ ਹੋਏ ਤੁਸੀਂ ਦੇਖੋ ਕਿ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਨਜ਼ਰ ਆ ਰਹੇ ਆ।
ਹੂੰ
ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਗਰਮੀ ਹੈ, ਪਰ ਕਿਉਂਕਿ ਡਿਊਟੀ ਇਹਨਾਂ ਦੇ ਲਈ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਬਾਕੀ ਜਿਹੜੇ ਕੰਮ ਨੇ, ਪਰ ਇਹ ਅਜਿਹੇ ਮੌਸਮ ਦੇ ਵਿੱਚ ਕਾਫੀ ਔਖਾ ਹੋ ਜਾਂਦਾ। ਤੁਸੀਂ ਦੇਖੋ ਸੜਕਾਂ ਦੇ ਉੱਤੇ ਜਿਹੜੀ ਚਹਿਲ ਪਹਿਲ ਹੈ ਉਹ ਵੀ ਆਮ ਦਿਨਾਂ ਦੇ ਨਾਲੋਂ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਧੁੱਪ ਬਹੁਤ ਜ਼ਿਆਦਾ।
ਹੂੰ
ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਦੇਸ਼ ਵਿਦੇਸ਼ ਤੋਂ ਜਿਹੜੇ ਟੂਰਿਸਟ ਨੇ ਉਹ ਵੀ ਆਉਂਦੇ ਨੇ, ਪਰ ਇਸ ਗਰਮੀ ਕਰਕੇ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਅਸੀਂ ਕਹਿ ਸਕਦੇ ਕਿ ਘਾਟਾ ਦਰਜ ਕੀਤਾ ਗਿਆ।
ਹੂੰ
ਤਾਂ ਇਸ ਵੇਲੇ ਤੁਸੀਂ ਦੇਖੋ, ਅਸੀਂ ਅੰਮ੍ਰਿਤਸਰ ਦੇ ਨਾਵਲਟੀ ਚੌਕ ਦੇ ਵਿੱਚ ਹਾਂ, ਜਿੱਥੇ ਕਿ ਲੋਕ ਸੜਕਾਂ ਤੇ ਨਜ਼ਰ ਤਾਂ ਜ਼ਰੂਰ ਆ ਰਹੇ ਨੇ, ਪਰ ਕਿਸੇ ਨੂੰ ਜੇਕਰ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਉਹਨੂੰ ਤਾਂ ਘਰੋਂ ਨਿਕਲਣਾ ਚਾਹੀਦਾ, ਪਰ ਜੇਕਰ ਤੁਸੀਂ ਬਿਨਾਂ ਕਿਸੇ ਕੰਮ ਤੋਂ ਗਰਮੀ ਦੇ ਵਿੱਚ ਨਿਕਲ ਰਹੇ ਹੋ ਤਾਂ ਕਿਸੇ ਨਾ ਕਿਸੇ ਬਿਮਾਰੀ ਦਾ ਵੀ ਸ਼ਿਕਾਰ ਲੋਕ ਹੋ ਸਕਦੇ ਨੇ।
ਜੀ ਹੂੰ ਜੀ ਜੀ ਹੂੰ
ਪਰ ਪੁਲਿਸ ਤੁਸੀਂ ਦੇਖੋ ਕਿ ਬਾਵਜੂਦ ਇੰਨੀ ਗਰਮੀ ਦੇ ਆਪਣੀ ਜਿਹੜੀ ਡਿਊਟੀ ਹੈ ਸੜਕਾਂ ਦੇ ਉੱਤੇ ਕਰਦੀ ਹੋਈ ਨਜ਼ਰ ਆ ਰਹੀ ਹੈ।
ਗੱਲਬਾਤ ਜ਼ਰੂਰ ਕਰੋ ਰਾਜੀਵ, ਕੀ ਕੁਝ ਕਹਿਣਾ ਚਾਹੁੰਦੇ ਨੇ?
ਤਾਂ ਸਿਆਸੀ
ਜੀ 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 ਰਾਜੀਵ।
ਤਾਂ ਬਿਲਕੁਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਸੜਕ ਦੇ ਉੱਤੇ ਤੁਸੀਂ ਦੇਖੋ ਕਿ ਅਸੀਂ ਜਿਸ ਥਾਂ ਤੇ ਮੌਜੂਦ ਹਾਂ, ਇੱਥੇ ਸਿਗਨਲ ਦੇ ਉੱਤੇ ਕੁਝ ਲੋਕ ਰੁਕੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕਿੰਨੀ ਕੁ ਗਰਮੀ ਹੈ? ਗਰਮੀ ਸਵਾਰੀ ਸਵੂਰੀ ਮਿਲਦੀ ਕੋਈ?
ਬਹੁਤ ਘੱਟ ਮਿਲਦੀ ਹੈ ਜੀ ਸਵਾਰੀ, ਬਹੁਤ ਜ਼ਿਆਦਾ ਘੱਟ। ਕੰਮ ਇੰਨਾ ਕਿ ਨਹੀਂ ਹੈਗਾ ਬਹੁਤ।
ਅਸੀਂ ਕਹਿ ਸਕਦੇ ਗਰਮੀ ਕਰਕੇ ਟੂਰਿਸਟ ਵੀ ਜਿਹੜੇ ਘੱਟ ਆ ਰਹੇ,
ਹਾਂਜੀ, ਬਹੁਤ ਘੱਟ ਆਉਂਦੇ ਨੇ, ਬਹੁਤ ਜ਼ਿਆਦਾ।
ਤੇ ਫਿਰ ਤੁਸੀਂ ਜਿੱਦਾਂ ਹੁਣ ਵੀ ਖਾਲੀ ਲੈ ਕੇ ਜਾ ਰਹੇ, ਇਦਾਂ ਹੀ ਫਿਰ
ਇੱਦਾਂ ਹੀ ਚਲੋ ਘੁੰਮ ਫਿਰ ਕੇ ਆ ਮਿਲ ਗਈ ਤੇ ਮਿਲ ਗਈ ਬਸ।
ਇਹ ਸਾਰਾ ਗਰਮੀ ਕਰਕੇ?
ਹਾਂਜੀ, ਗਰਮੀ ਕਰਕੇ।
ਬਿਲਕੁਲ, ਤਾਂ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ, ਭਾਈ ਸਾਹਿਬ ਈ ਰਿਕਸ਼ਾ ਚਲਾਉਂਦੇ ਨੇ, ਤਾਂ ਇਹਨਾਂ ਦਾ ਕਹਿਣਾ ਕਿ ਗਰਮੀ ਕਰਕੇ ਸਵਾਰੀਆਂ ਵੀ ਬਹੁਤ ਘੱਟ ਮਿਲਦੀਆਂ ਨੇ ਔਰ ਲੋਕ ਤੁਸੀਂ ਦੇਖੋ ਕਿ ਆਪਣਾ ਫੇਸ ਜੋ ਹੈ ਉਹ ਕਵਰ ਕਰਕੇ ਕਿਤੇ ਨਾ ਕਿਤੇ ਗਰਮੀ ਤੋਂ ਬਚਣ ਦੀ ਜਿਹੜੀ ਕੋਸ਼ਿਸ਼।
ਹੂੰ ਬਿਲਕੁਲ ਠੀਕ ਹੈ ਰਾਜੀਵ, ਤਸਵੀਰਾਂ ਦਿਖਾਉਂਦੇ ਰਹੋ ਔਰ ਕੋਸ਼ਿਸ਼ ਅਸੀਂ ਥੋੜੀ ਦੇਰ ਚ ਕਰਾਂਗੇ ਕਿ ਤੁਹਾਡੇ ਕੋਲ ਦੁਬਾਰਾ ਰੁਖ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਨਾਲ ਜ਼ਰੂਰ ਗੱਲ ਕਰਿਓ ਕਿ ਕਿੰਨਾ ਔਖਾ ਹੋ ਜਾਂਦਾ ਹੈ ਇਸ ਅੱਤ ਦੀ ਗਰਮੀ ਦੇ ਵਿੱਚ ਇਸ ਤਰੀਕੇ ਦੇ ਨਾਲ ਡਿਊਟੀ ਤੇ ਖੜਨਾ। ਮੋਗਾ ਦਾ ਰੁਖ ਕਰਾਂਗੇ, ਦੀਪਕ ਸਿੰਗਲਾ ਨੇ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਮੋਗਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੂੰ ਲੈ ਕੇ ਤਸਵੀਰ ਹੈ ਦੀਪਕ?
ਗੁਰਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ 20 ਮਈ ਦਾ ਦਿਨ ਹੈ, ਤਾਂ 20 ਮਈ ਦੇ ਦਿਨ ਤੇ ਹੀ ਜਿਹੜੀ ਹੈ ਗਰਮੀ ਨੇ ਵੱਟ ਕੱਢੇ ਪਏ ਨੇ। ਅਗਰ ਤੁਸੀਂ ਬਾਜ਼ਾਰ 'ਚ ਨਿਕਲਣਾ ਤਾਂ ਬਹੁਤ ਔਖਾ ਹੈ। ਸਵੇਰ ਦੇ 11 ਵਜੇ ਹੀ ਜਿਹੜੇ ਬਾਜ਼ਾਰ ਸੁੰਨੇ ਨਜ਼ਰ ਆਉਣ ਲੱਗ ਜਾਂਦੇ ਨੇ ਔਰ ਥਾਂ ਥਾਂ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਿਕੰਜਵੀ ਵਾਲੀਆਂ ਰੇਹੜੀਆਂ ਵੀ ਖੜੀਆਂ ਤਾਂ ਕਿ ਲੋਕ ਗਰਮੀ ਤੋਂ ਨਿਜਾਤ ਪਾ ਸਕਣ।
ਹੂੰ
ਤੁਸੀਂ ਦੇਖ ਸਕਦੇ ਹੋ ਸਾਡੇ ਹੱਥ 'ਚ ਵੀ ਇੱਕ ਸ਼ਿਕੰਜਵੀ ਦਾ ਗਲਾਸ ਹੈ, ਕਿਉਂਕਿ ਪਿੱਛੇ ਰੇਹੜੀ ਵੀ ਲੱਗੀ ਹੋਈ ਹੈ ਸ਼ਿਕੰਜਵੀ ਦੀ, ਔਰ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਗਰਮੀ ਦੂਰ ਕਰਨ ਲਈ ਇਸ ਦਾ ਸਹਾਰਾ ਵੀ ਲੈ ਰਹੇ ਨੇ।
ਹੂੰ
ਲੇਕਿਨ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਸੁੰਨੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸ਼ਿਕੰਜਵੀ ਵਾਲੀ ਰੇਹੜੀ ਹੈ, ਹਾਲਾਂਕਿ ਇੱਕਾ ਦੁੱਕਾ ਗਾਹਕ ਇੱਥੇ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜਾ ਸਵੇਰ ਦਾ ਸਮਾਂ ਹੁੰਦਾ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਗਾਹਕ ਬਹੁਤ ਘੱਟ ਨਿਕਲਦਾ, ਬਾਜ਼ਾਰ ਵੀ ਸੁੰਨੇ ਹੁੰਦੇ ਨੇ। ਜਿਹੜਾ ਲੋਕ ਨੇ ਉਹ ਆਪਣੇ ਜ਼ਰੂਰੀ ਕੰਮਾਂ ਨੂੰ ਲੈ ਕੇ ਨਿਕਲਦੇ ਨੇ, ਉਸ ਕਰਕੇ ਦੁਕਾਨਦਾਰਾਂ ਤੇ ਵੀ ਅਸਰ ਪੈਂਦਾ। ਸ਼ਿਕੰਜਵੀ ਵਾਲਾ ਵੀਰ ਹੈ, ਇਹਦੇ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਕਾਰੋਬਾਰ ਤੇ ਕਿੰਨਾ ਕੁ ਅਸਰ ਹੈ। ਵੀਰ, ਕਾਰੋਬਾਰ ਤੇ ਕਿੰਨਾ ਕੁ ਅਸਰ ਹੈ? ਗਰਮੀ ਪੈ ਰਹੀ ਹੈ ਤੇ ਸ਼ਿਕੰਜਵੀ ਦੇ ਗਾਹਕ ਜ਼ਿਆਦਾ ਨਜ਼ਰ ਨਹੀਂ ਆ ਰਹੇ।
गर्मी तो बहुत ज़्यादा है, अभी तो टाइम हुआ नहीं, फिलहाल गर्मी ज़्यादा अभी है नहीं। 12-1 बजे तक बहुत ज़्यादा गर्मी हो जाती है, लोग कई एक एक दो दो तीन तीन गिलास पी जाते हैं, गर्मी बहुत है।
ਕਿੰਨੇ ਕੁ ਗਾਹਕ ਦੁਪਹਿਰੇ ਅਗਰ 11 ਵਜੇ ਤੋਂ 5 ਵਜੇ ਤੱਕ ਦੀ ਗੱਲ ਕੀਤੀ ਜਾਵੇ ਤਾਂ ਘਟ ਜਾਂਦੇ ਆ ਉਦੋਂ?
उसके बाद तो थोड़ा गर्मी ਜਦੋਂ ਘੱਟ ਹੁੰਦੀ ਹੈ तो ਗ੍ਰਾਹਕ ਵੀ ਘੱਟ ਜਾਂਦੇ ਆ, ਲੇਕਿਨ ਫਿਲਹਾਲ ਗਰਮੀ ਬਹੁਤ ਜ਼ਿਆਦਾ ਹੈ।
ਕਾਰੋਬਾਰ ਤੇ ਕਿੰਨਾ ਕੁ ਅਸਰ ਹੈ?
ਕਾਰੋਬਾਰ ਤਾਂ ਬਹੁਤ ਜ਼ਿਆਦਾ ਹੈ ਸਰ, ਲੋਕੀ ਘਰੋਂ ਘੱਟ ਹੀ ਨਿਕਲਦੇ ਆ, ਜਿਹੜੇ ਨਿਕਲਦੇ ਹੁਣ ਤਾਂ ਜ਼ਿਆਦਾ ਲੱਗਦੀ ਹੈ, ਗਰਮੀ ਜ਼ਿਆਦਾ ਹੈ।
ਕਿਵੇਂ ਬਚਾਅ ਕਿਵੇਂ ਕਰਦੇ ਨੇ?
ਬਚਾਅ ਤਾਂ ਜੀ ਆਪਾਂ ਪਾਣੀ, ਨਿੰਬੂ ਪਾਣੀ, ਹੋਰ ਵੀ ਸਾਰੀ ਬਹੁਤ ਸਾਰੀ ਲਿਕੁਇਡ ਚੀਜ਼ਾਂ ਹੈਗੀਆਂ, ਜਿਵੇਂ ਪੀ ਕੇ ਆਪਾਂ ਬਚਾਅ ਕਰਦੇ ਹਾਂ। ਨਾਲੇ ਕੱਪੜੇ ਲੀੜੇ ਲੂੜੇ ਲਾ ਕੇ ਵਧੀਆ ਮੂੰਹ ਬੰਨ੍ਹ ਕੇ ਨਿਕਲਦੇ ਆ ਜੀ ਕੰਮ ਵਾਸਤੇ।
ਬਿਲਕੁਲ ਗੁਰਜੋਤ, ਲੋਕ ਜਿਹੜੇ ਆ ਸ਼ਿਕੰਜਵੀ ਪੀ ਕੇ ਜਾਂ ਨਿੰਬੂ ਪਾਣੀ ਪੀ ਕੇ ਗਰਮੀ ਦੂਰ ਕਰਦੇ ਨੇ। ਵੀਰ, ਤੁਸੀਂ ਕੀ ਕੰਮ ਕਰਦੇ ਹੋ?
ਜੀ
ਅਸੀਂ ਜੀ ਲੇਬਰ ਦਾ ਕਰਦੇ ਹਾਂ ਜੀ।
ਲੇਬਰ ਦਾ ਕੰਮ ਕਰਦੇ ਹੋ। ਅੱਜ ਲੇਬਰ ਤੇ ਗਏ ਨਹੀਂ ਤੁਸੀਂ?
ਗਾਹਕ ਹੀ ਨਹੀਂ ਜੀ ਨਿਕਲਦਾ ਗਰਮੀ ਕਰਕੇ ਜੀ, ਬਹੁਤ ਘੱਟ ਗਾਹਕ ਨਿਕਲਦਾ ਜੀ। ਤੜਕੇ ਤੋਂ ਖੜ੍ਹੇ ਹਾਂ ਜੀ, 6 ਵਜੇ ਤੋਂ ਲੈ ਕੇ ਸ਼ਾਮ ਤੱਕ ਖੜ੍ਹਦੇ ਹਾਂ ਜੀ। ਕੋਈ ਕੰਮਕਾਰ ਵਾਲਾ ਆ ਜੇ ਤੇ ਮਿਲ ਜੇ ਫਿਰ ਜਾਈਦਾ ਜੀ, ਨਹੀਂ ਤਾਂ ਕੰਮ ਵੀ ਨਹੀਂ ਜੀ ਮਿਲਦਾ ਪਿਆ ਜੀ।
ਕੰਮ ਵੀ ਨਹੀਂ ਮਿਲਦਾ ਪਿਆ? ਇਹ ਗਰਮੀ ਕਰਕੇ ਕੰਮ ਨਹੀਂ ਮਿਲਦਾ?
ਹਾਂਜੀ ਹਾਂਜੀ, ਗਰਮੀ ਕਰਕੇ ਜੀ।
ਤੁਸੀਂ ਵੀ ਵੀਰ ਮਜ਼ਦੂਰੀ ਕਰਦੇ ਹੋ?
ਹਾਂਜੀ।
ਕਿਵੇਂ ਆ ਕੰਮ ਕਾਰ, ਕਿਵੇਂ ਗਰਮੀ ਨੂੰ ਲੈ ਕੇ?
ਮੰਦਾ ਹੀ ਹੈ ਜੀ, ਮੰਦਾ ਹੀ ਹੈ ਬਿਲਕੁਲ ਜੀ।
ਗਰਮੀ ਦੇ ਕਾਰਨ ਕੰਮ ਵੀ ਮੰਦਾ ਹੈ। ਵੀਰ ਮੋਟਰਸਾਈਕਲ ਤੇ ਆਏ ਨੇ, ਗਮਛਾ ਰੱਖਿਆ ਹੋਇਆ ਮੋਢੇ ਤੇ। ਗਰਮੀ ਦੇ ਕੀ ਹਾਲਾਤ ਨੇ?
ਗਰਮੀ ਬਹੁਤ ਪਈ ਜਾਂਦੀ ਬਈ ਯਾਰ, ਬਹੁਤ ਜ਼ਿਆਦਾ।
ਜ਼ਰੂਰੀ ਕੰਮ ਤੇ ਹੀ ਬਾਹਰ ਨਿਕਲਦੇ ਹੋ ਘਰੋਂ?
ਹਾਂ, ਜ਼ਰੂਰੀ ਕੰਮ ਲਈ ਆਉਂਦੇ ਬਾਹਰ ਬਈ ਯਾਰ।
ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਨੂੰ ਲੈ ਕੇ?
ਬਹੁਤ ਜ਼ਿਆਦਾ ਬਈ ਯਾਰ, ਦੌਰੇ ਪਈ ਜਾਂਦੇ ਬੰਦਿਆਂ ਨੂੰ, ਇੰਨੀ ਗਰਮੀ ਪਈ ਜਾਂਦੀ।
ਬਿਲਕੁਲ ਗੁਰਜੋਤ, ਗਰਮੀ ਦੇ ਵਿੱਚ ਬਾਹਰ ਨਿਕਲਣਾ ਬਹੁਤ ਔਖਾ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਅਸੀਂ ਇਸ ਟਾਈਮ ਮੋਗਾ ਦੇ ਅੰਡਰ ਰੇਲਵੇ ਬ੍ਰਿਜ ਤੇ ਖੜੇ ਹਾਂ।
ਜੀ।
ਇਧਰਲੇ ਪਾਸੇ ਇੱਕ ਕਿਸਾਨਾਂ ਨੇ ਮੇਲਾ ਵੀ ਲਗਾਇਆ ਹੋਇਆ, ਉਹ ਵੀ ਤੁਸੀਂ ਮੇਲਾ ਵੀ ਦੇਖ ਸਕਦੇ ਹੋ। ਗੁਰਜੋਤ, ਕੀ ਮੇਲੇ ਦੇ ਵਿੱਚ ਵੀ ਕੋਈ ਜ਼ਿਆਦਾ ਰਸ਼ ਨਜ਼ਰ ਨਹੀਂ ਆਉਂਦਾ, ਕਿਉਂਕਿ ਆਮ ਤੌਰ ਤੇ ਲੋਕ ਜਿਹੜੀਆਂ ਆਰਗੈਨਿਕ ਸਬਜ਼ੀਆਂ ਜਾਂ ਸਮਾਨ ਖਰੀਦਣ ਆਉਂਦੇ ਨੇ, ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਲਾ ਜਿਹੜਾ ਇਹ ਵੀ ਬਿਲਕੁਲ ਸੁੰਨਸਾਨ ਹੀ ਨਜ਼ਰ ਆਉਂਦੀ ਹੈ, ਕਿਉਂਕਿ 11 ਵਜੇ ਤੋਂ ਲੈ ਕੇ 5 ਵਜੇ ਤੱਕ ਕਿਤੇ ਨਾ ਕਿਤੇ ਲੋਕ ਬਹੁਤ ਘਰੋਂ ਬਾਹਰ ਨਿਕਲਦੇ ਘੱਟ ਬਾਹਰ ਨਿਕਲਦੇ ਨੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਕਾਰੋਬਾਰ ਤੇ ਵੀ ਮੰਦੀ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਨੂੰ ਲੈ ਕੇ, ਗਰਮੀ ਦੇ ਕਾਰਨ ਜਿਹੜਾ ਗਾਹਕ ਕਿੰਨਾ ਕੁ ਘੱਟ ਨਿਕਲਦਾ। ਵੀਰ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਸਬਜ਼ੀ ਲੈਣ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਗਰਮੀ ਦੇ?
ਜਿਹਨੇ ਆਰਗੈਨਿਕ ਸਬਜ਼ੀ ਖਾਣੀ ਜੀ, ਗਰਮੀ ਹੋਵੇ ਸਰਦੀ ਹੋਵੇ, ਲੈ ਹੀ ਜਾਂਦੇ ਨੇ।
ਪਰ ਗਰਮੀ ਦਾ ਅਸਰ ਤਾਂ ਬਹੁਤ ਜ਼ਿਆਦਾ ਹੈ, ਲੋਕ ਬਹੁਤ ਘੱਟ ਬਾਹਰ ਨਿਕਲਦੇ ਨੇ।
ਹਾਂ, ਘੱਟ ਨਿਕਲਦੇ, ਬਹੁਤ ਘੱਟ ਨਿਕਲਦੇ।
20 ਮਈ ਦਾ ਦਿਨ ਹੈ ਤੇ ਹੁਣੀ ਪਾਰਾ ਜਿਹੜਾ 43 ਤੋਂ 48 ਪਹੁੰਚ ਗਿਆ।